ਹਾਂਜੀ ਦੋਸਤੋ, ਕਿੱਦਾਂ ਸਾਰੇ? ਹੋਪ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਟੂਰਨਾਮੈਂਟ ਬਈ ਆਪਾਂ ਜਾ ਰਹੇ ਹਾਂ ਖੇਡਣ ਪਿੰਡ ਲੱਖੇਵਾਲ, ਜ਼ਿਲ੍ਹਾ ਸੰਗਰੂਰ। ਇਹ ਟੂਰਨਾਮੈਂਟ ਆਪਣੇ ਭਰਾ ਕਰਵਾ ਰਹੇ ਆ, ਪ੍ਰਦੀਪ ਲੱਖੇਵਾਲ ਤੇ ਬਾਕੀ ਹੋਰ ਸਾਰੀ ਟੂਰਨਾਮੈਂਟ ਕਮੇਟੀ ਤੇ NRI ਵੀਰ। ਤੇ ਆਪਾਂ ਜਾ ਰਹੇ ਹਾਂ ਬਈ, ਚੱਲ ਪਏ ਸੀਗੇ ਆਪਾਂ ਟਾਈਮ ਦੇ ਨਾਲ। ਆਪਣਾ ਹੈਗਾ ਵੈਸੇ ਤਾਂ ਲਾਸਟ ਮੈਚ, ਆਪਾਂ ਅੱਜ ਖੇਡ ਰਹੇ ਹਾਂ ਕਮੇਟੀ ਦੀ ਟੀਮ ਦੇ ਵਿੱਚ ਤੇ ਜਾ ਰਹੇ ਹਾਂ ਬਈ ਆਪਾਂ, ਚੱਲ ਪਏ ਸੀਗੇ। ਬਾਕੀ ਦੀ ਅਪਡੇਟ ਤੁਹਾਨੂੰ ਦਿੰਨੇ ਆ, ਬਣੇ ਰਹੋ ਆਪਣੇ ਬਲੌਗ ਦੇ ਨਾਲ।
ਕਰਨਿਆ ਬੱਗੇ ਦੇ ਲੈ ਵੀ ਮਾਜੀ ਗੱਲ ਕੋਈ ਨਹੀਂ ਆਰਾ ਜੁੱਤਾ ਵਧੀਆ ਕਹਿੰਦੋ ਚੈਨੀ ਬੂਟਰ ਵੀ ਆਪ ਹੀ ਹੈ।
ਪਹੁੰਚ ਗਏ ਬਾਈ ਆਪਾਂ ਗਰਾਊਂਡ 'ਚ, ਸ਼ੁਰੂ ਹੋਣ ਲੱਗਾ ਆਪਣਾ ਮੈਚ।
ਅਗਲਾ ਮੈਚ ਸ਼ੁਰੂ ਕਰਾ ਦੇ ਵੀਰੇ ਚੈਨੀ ਮੋਟਰ ਜੀ।
ਦੇਖੋ, ਗਰਾਊਂਡ ਬਹੁਤ ਸੋਹਣਾ ਤਿਆਰ ਕੀਤਾ, ਬਾਉਂਡਰੀ ਵੀ ਸੋਹਣੀ ਲਾਈ ਆ।
ਅਗਲਾ ਮੈਚ ਅੰਪਾਇਰ ਜਿੰਦਰੂ ਗਾਜੇ ਆਸਾ, ਜਿੰਦਰੂ ਗਾਜੇ ਆਸਾ। ਗੱਲਾਂ ਬਾਹਲੀਆਂ ਵੱਡੀਆਂ ਨੇ, ਉਮਰੇ ਨਾਲ ਯਾਰੀਆਂ ਨੇ।
ਫਿੱਟ ਆ ਟੀਮ ਆਪਣੀ ਪੂਰੀ ਪ੍ਰੈਕਟਿਸ 'ਚ।
ਫਾਫੜੇ ਭਾਈ ਕੇ ਇੱਕ ਅੰਪਾਇਰ ਪਹੁੰਚੋ ਵੀਰੇ, ਕਮੇਟੀ ਦਾ ਮੈਚ ਆ।
ਚੱਲ ਦੇਖਦੇ ਹਾਂ ਕੀ ਬਣਦਾ।
ਰਿਕੁਐਸਟ ਹੈ ਵੀਰੇ ਇੱਕ ਸਾਈ ਫਾਫੜੇ।
ਕੀ ਕਹਿੰਦਾ ਜੀ ਬਾਈ? ਕੀ ਕਹਿੰਦਾ ਜੀ?
ਬੱਲੇ ਨੇ ਰੱਖ ਰੱਖੇ ਨੇ, ਲਾਉਂਦਾ ਕੋਈ ਹੈ ਨਹੀਂ ਬੱਲਾ ਬਹੁਤ। ਔਰ ਜਿੰਨੇ ਬੰਦੇ ਉਨੇ ਬੱਲੇ।
ਠੀਕ ਹੈ ਯਾਰ, ਸਹੀ ਗੱਲ ਆ।
ਬੱਲੇ ਵੀ ਦਿਖਾ ਦੇ।
ਬੱਲੇ ਵਾਲੇ ਪਏ ਆ ਬਾਈ, ਬੰਦੇ ਘੱਟ ਆ ਗਏ, ਬੱਲੇ ਵੱਧ ਆ ਗਏ, ਬੈਟ ਲੱਗ ਗਿਆ ਨਹੀਂ ਕਿਸੇ ਦਾ।
ਟੀਮ 'ਚ ਪਲੇਅਰ 9 ਨੇ, 11 ਬੈਟ ਨੇ।
ਪਹਿਲਾਂ ਮੈਂ ਧੱਕੇ ਨਾਲ ਹੀ ਜਿੱਤਿਆ ਸੀ ਕਿ ਨਹੀਂ ਲੈਮਨ?
ਗੁੱਡ ਬੈਟਿੰਗ ਕੀਤੀ ਆ,
ਜਿੱਤ ਕੇ ਪਹਿਲਾ ਮੈਚ ਬਾਈ, ਧੱਕੇ ਨਾਲ ਜਿੱਤੇ ਆ। ਲੈਮਨ ਅਪਡੇਟ ਕਰ ਰਿਹਾ।
ਬਹੁਤ ਤਕੜਾ ਮੈਚ ਲੱਗਿਆ।
ਵਧੀਆ ਖੇਡੇ ਮੁੰਡੇ ਪਿੰਡ ਦੇ, ਜਿੱਤ ਕੇ ਪਹਿਲਾ ਮੈਚ।
ਕਰ ਦਈਏ ਜੀ ਮੈਚ ਸ਼ੁਰੂ ਕਰ ਦਈਏ ਜਲਦੀ ਦੇ ਨਾਲ।
ਇੱਕ ਮੈਚ ਰਹਿ ਗਿਆ, ਹੁਣ ਦੇਖਦੇ ਆ ਕੀ ਬਣਦਾ।
ਅਗਲਾ ਮੈਚ ਹੀ ਇੱਕ ਮੈਚ ਬਾਅਦ।
ਬਦਹੇੜਾ ਤੇ ਨਾਲ ਕਹਿੰਦੇ ਸ਼ੇਰ ਮਾਜਰਾ। ਇਸ ਤੋਂ ਅਗਲਾ ਮੈਚ ਲੰਗ ਤੇ ਨਾਲ ਕਹਿੰਦੇ ਬੇਨੜੇ ਦੀਆਂ ਟੀਮਾਂ ਦਾ ਜਿਹੜਾ ਮੁਕਾਬਲਾ ਖੇਡਿਆ ਜਾਵੇਗਾ। ਆਹ ਮੈਚ ਵੀ ਕਹਿੰਦੇ ਚੋਟੀ ਦਾ ਮੇਰੇ ਮਿੱਤਰੋ।
ਹੋ ਗਿਆ ਬਾਈ ਸਾਡਾ ਪੂਲ ਕਲੀਅਰ।
ਹਾਂ ਬਾਈ, ਗਰਦ ਕਰਤੀ ਗਰਦ ਕਾਕੇ ਨੇ ਅੱਜ ਤਾਂ।
ਕਿਉਂ ਪ੍ਰਦੀਪ?
ਬੋਲਾਂ ਖੋਦੀਆਂ ਤੈਨੇ ਬਾਈ, ਦੋ ਬੈਗ ਲੱਗ ਗਿਆ ਅੱਜ।
ਚੱਲ ਕੋਈ ਨਹੀਂ ਯਾਰ, ਲਾਸਟ ਦਿਨ ਖੋ ਦਾਂਗੇ।
ਹਾਂ ਬਈ ਯਾਰ ਦੇਖ ਵੀ ਜਦ ਆਪਦਾ ਬੋਲਾਂ ਦਾ ਬੈਗ ਲੈ ਕੇ ਆਈ, ਠੀਕ ਆ?
ਠੀਕ ਆ।
ਨਹੀਂ ਭਾਈ ਬਣ ਕੇ ਸਾਨੂੰ ਤਾਂ ਬਹੁਤ ਮਹਿੰਗਾ ਪੈ ਰਿਹਾ।
ਇਹਨੂੰ ਬਾਈ ਨੂੰ ਬੁਖਾਰ, ਜਦੋਂ ਰਨ ਘੱਟ ਬਣੇ ਬੁਖਾਰ ਚੜ ਗਿਆ ਸੀਗਾ, ਹੁਣ ਸੈੱਟ ਆ।
25 2500 ਹੋਰ ਹੁਣ। ਹਾਂ, ਪਰ ਬਾਲ ਤਗੜੀ ਕਰੀ ਵੀ ਅੱਜ ਮੁੰਡੇ ਨੇ, ਮੈਚ ਮੋੜਿਆ, ਬਹੁਤ ਤਗੜਾ ਖੇਡਿਆ।
ਤਕੜਾ ਤਾਂ ਨਹੀਂ ਖੇਡਿਆ ਅੱਜ ਆਪਾਂ, ਧੱਕੇ ਨਾਲ ਜਿੱਤ ਗਏ ਅੱਜ ਤਾਂ।
ਤਗੜਾ ਨਹੀਂ, ਬੋਲਿੰਗ ਤਗੜੀ ਕਰਤੀ। ਚੱਲ ਕੋਈ ਚੱਲ ਲੱਕ ਹੁੰਦਾ, ਗੱਲ ਇਹ ਹੁੰਦੀ, ਲੱਕ ਦੀ ਗੱਲ ਆ ਵੀ ਲੱਕ ਹੈਗਾ।
ਲੱਕ ਹੁੰਦਾ, ਸਹੀ ਗੱਲ ਆ। ਚੱਲ ਪੂਲ ਕਲੀਅਰ ਹੋ ਗਿਆ ਬਾਈ, ਲਾਸਟ ਦਿਨ ਦੇਖਦੇ ਹੁਣ, ਲਾਸਟ ਦਿਨ ਮਾਰਾਂਗੇ ਜ਼ੋਰ।
ਹਾਂ ਠੀਕ ਹੈ, ਵਾਹਿਗੁਰੂ ਕਰੂ ਕਿਰਪਾ।
ਬਾਕੀ ਦੇਖਦੇ ਆ, ਬਾਬਾ ਸੁੱਖ ਰੱਖੇ।
ਮੈਂ ਬੋਲਾਂ ਦਾ ਬੈਗ ਆਪਦਾ ਲਈ ਜਾ, ਕੰਮ ਕਰਨਾ ਜੱਜਣਾ।
ਨਹੀਂ, ਇਹੋ ਜਿਹਾ ਕੰਮ ਨਹੀਂ ਕਰਦੇ ਆਪਾਂ, ਲਾਵਾਂਗੇ ਕੋਈ ਨਹੀਂ।
ਅਸੀਂ ਨਹੀਂ ਦਿੰਦੇ ਬੋਲਾਂ।
ਐਂ ਜਦੋਂ ਤੂੰ ਦੇਖ ਬੈਟਿੰਗ ਨਹੀਂ ਹੋਈ ਫਿਰ ਵੀ ਜਿੱਤ ਗਏ, ਬੈਟਿੰਗ ਹੋਈ ਤਾਂ ਇੱਕ ਪਾਸੇ ਹੀ ਹੋ ਜੇ।
ਇਹਦਾ ਗੱਲ ਹੈਗੀ ਆ, ਸਹੀ ਗੱਲ ਆ।
ਮਿਲਦੇ ਆ ਬਾਈ ਲਾਸਟ ਦਿਨ, ਦੇਖਦੇ ਆ ਫਿਰ ਕੀ ਬਣਦਾ, ਕਰਦੇ ਆ ਫਿਰ।
ਕਰੂ ਮਾਲਕ ਕਿਰਪਾ ਵੀਰੇ, ਵਾਹਿਗੁਰੂ।
ਹਾਂਜੀ ਦੋਸਤੋ, ਕਿੱਦਾਂ ਸਾਰੇ? ਹੋਪ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਾ ਰਹੇ ਹਾਂ ਬਈ ਦੁਬਾਰਾ ਫੇਰ ਲੱਖੇਵਾਲ। ਪਹਿਲੇ ਦਿਨ ਆਪਣਾ ਹੋ ਗਿਆ ਸੀਗਾ ਪੂਲ ਕਲੀਅਰ ਤੇ ਅੱਜ ਹੈਗਾ ਬਾਈ ਫਾਈਨਲ ਡੇ। ਦੇਖਦੇ ਹਾਂ ਅੱਜ ਬਾਈ ਕੀ ਬਣਦਾ, ਲਾਵਾਂਗੇ ਜ਼ੋਰ।
ਤੇ ਜਾ ਰਹੇ ਆ ਬਾਈ ਆਪਾਂ, ਚੱਲ ਪਏ ਸੀ ਟਾਈਮ ਦੇ ਨਾਲ। ਤੇ ਬਾਕੀ ਦੀ ਅਪਡੇਟ ਤੁਹਾਨੂੰ ਗਰਾਊਂਡ 'ਤੇ ਜਾ ਕੇ ਦਿੰਨੇ ਆ, ਬਣੇ ਰਹੋ ਆਪਣੇ ਬਲੌਗ ਦੇ ਨਾਲ।
ਕਰਦੇ ਆ। ਲਾਡੀ ਚੱਲ ਪਿਆ ਜੋਰੇ, ਲਾਡੀ ਚੱਲ ਪਿਆ ਜੋਰੇ, ਲਾਡੀ ਚੱਲ ਪਿਆ ਜੋਰੇ। ਲੈਮਨ ਲੈਮਨ ਕਿੱਧਰੋਂ ਆਇਆ? ਲੈਮਨ ਕੀ ਕਰਦਾ ਉਹ ਲੈਮਨ? ਹਾਂ, ਲੈਮਨ ਕੀ ਕਰਦਾ? ਰੂਪਾ ਖੜੀ ਵਾਲਾ ਕਹਿੰਦਾ ਜੀ ਕਰਦਾ। ਰਾਜੇ ਸਾਹਮਣ ਵਾਲੀ ਤੋਂ 1600 ਰੁਪਏ ਆਏ ਆ, ਬੜਾ ਧੰਨਵਾਦ ਹੈ।
ਪਹੁੰਚ ਗਏ ਜੀ ਆਪਾਂ ਗਰਾਊਂਡ ਦੇ ਵਿੱਚ,
ਮੈਂ ਰਾਜ ਤੇ ਬਰਸਟ ਚ ਕਾਕਾ
ਉਹਦਾ ਵੀ ਨਾਲ ਹੀ ਨਿਬੇੜਦੇ, ਨਾਲ ਹੀ ਨਿਬੇੜਦੇ। 120 ਤੋਂ ਉੱਪਰ ਉੱਪਰ ਰਨ ਚਾਹੀਦੇ ਆ। ਲਓ ਸਾਹਮਣੇ ਕਹਿੰਦੇ ਬਾਕੀ ਮੇਰੇ ਮਿੱਤਰੋ 125 ਸਕੋਰ ਜਿਹੜਾ ਚਾਹੀਦੀ ਚਾਹੀਦਾ ਹੈ। ਲਓ ਸਾਹਮਣੇ ਪੈਂਦੀ ਬਾਲ ਰਾਮਪੁਰੇ ਵਾਲਾ। ਆਓ ਰਾਮਪੁਰੇ ਵਾਲਾ ਚੱਲ ਪਿਆ, ਚੱਲ ਪਿਆ ਹੌਲੀ ਹੌਲੀ। ਆਓ ਰਾਮਪੁਰੇ ਵਾਲਾ ਕਹਿੰਦੇ ਕਾਕਾ ਮੇਰੇ ਮਿੱਤਰੋ ਸਮੇਂ ਦੀਆਂ ਹੋਣਗੀਆਂ। ਆਓ ਖੱਲਾਂ ਕਿਤੇ ਸ਼ਾਮਾਂ ਨੂੰ ਪਤਾ ਲੱਗਣਗੇ ਵੀ ਕਿਹਨੇ ਜਿੱਤਿਆ। ਲਓ ਪ੍ਰੀਤ ਦੀ ਬਾਲ ਆ ਏ ਥਾ ਏ ਥਾ।
ਤੇ ਆਇਆ ਕਾਕੇ।
ਲੈ ਵੀ ਉਧਰ
ਜਿੱਤ ਗਏ ਜੀ ਕੁਆਟਰ ਮੈਚ, ਪਹੁੰਚ ਗਏ ਆਪਾਂ ਸੈਮੀ ਦੇ ਵਿੱਚ।
ਬੱਬੂ ਆ ਜੇ, ਬੱਬੂ ਸਾਡਾ ਵੀਰ ਲੱਗ ਵਾਲਾ, ਉਹ ਵੀ ਆਪਣੇ ਪੈਸੇ ਲੈ ਕੇ ਬਾਈ ਜੀ।
ਕੀ ਬਣੂਗਾ ਸੈਮੀ ਦੇ ਗਿਆਨੀ?
ਜਿੱਤਾਂਗੇ ਆਪਾਂ, ਜਿੱਤਾਂਗੇ।
ਜਿੱਤਾਂਗੇ, ਠੀਕ।
ਲਾਓ ਵੀ ਖੇਡੇ ਜਲਦੀ
ਹੋਰ ਗਿਆਨੀ ਕੀ ਕਹੇਗਾ ਆਪਣੇ ਬਲੌਗ 'ਚ?
ਖੇਡਦੇ ਤੇ ਲੱਗਿਆ।
ਪਹਿਲਾ ਸੈਮੀ
ਜਿੱਤਾਂਗੇ ਜ਼ਰੂਰ।
ਸੈਮੀ ਜਿੱਤਾਂਗੇ, ਕੀ ਗੱਲ ਆ, ਫਾਈਨਲ ਵੀ ਜਿੱਤਾਂਗੇ।
ਹਾਂ, ਫਾਈਨਲ ਵੀ ਜਿੱਤਾਂਗੇ।
ਆ ਠੀਕ,
ਨਰਿੰਦਰ ਕਟਾਰੀਆ ਜੀ ਨਾਲ ਕਿਹੜੇ ਜੱਜਨ ਭਰਾ ਸਾਡਾ ਲੈ ਵੀ ਜਿਹੜਾ ਮਹਿੰਗਾ ਟੈਟੂ।
ਹੌਸਲਾ ਤਾਂ ਪੂਰਾ ਬਾਈ ਮੁੰਡਿਆਂ ਨੂੰ, ਬਾਕੀ ਦੇਖਦੇ ਕੀ ਬਣਦਾ। ਹਾਂਜੀ ਬਾਈ, ਪਹੁੰਚ ਗਏ ਆਪਾਂ ਸੈਮੀ ਫਾਈਨਲ ਦੇ ਵਿੱਚ, ਜਿੱਤ ਗਏ ਸੀ ਕੁਆਟਰ ਮੈਚ, ਬਹੁਤ ਵਧੀਆ ਮੈਚ ਲੱਗਿਆ, ਵਧੀਆ ਖੇਡੀ ਆਪਣੀ ਸਾਰੀ ਟੀਮ, ਜਿੱਤ ਗਏ ਸੀ ਆਪਾਂ ਕੁਆਟਰ ਫਾਈਨਲ ਮੈਚ। ਹੁਣ ਆ ਗਿਆ ਬਾਈ ਆਪਣਾ ਸੈਮੀ ਫਾਈਨਲ ਮੈਚ, ਦੇਖਦੇ ਹਾਂ ਬਾਈ ਕੀ ਬਣਦਾ ਸੈਮੀ ਦੇ ਵਿੱਚ। ਸੈਮੀ ਫਾਈਨਲ ਮੈਚ ਆਪਣਾ ਹੈਗਾ ਚੜਿੱਕ ਦੀ ਟੀਮ ਦੇ ਨਾਲ, ਦੇਖਦੇ ਹਾਂ ਬਾਈ ਕੀ ਬਣਦਾ, ਲਾਵਾਂਗੇ ਜ਼ੋਰ, ਦੱਸਦੇ ਹਾਂ ਤੁਹਾਨੂੰ, ਦਿੰਨੇ ਅਪਡੇਟ ਕੀ ਹੁੰਦਾ। ਬਣੇ ਰਹੋ ਆਪਣੇ ਬਲੌਗ ਦੇ ਨਾਲ।
ਆਓ ਸਾਹਮਣੇ ਸਾਹਮਣੇ ਪੰਜਾਬੀ ਨਾਸੀ ਹੋਣਗੇ ਜਾਂ ਗਿੱਲ ਪਾਸੇ ਹੋ ਜੂ ਮੇਰੇ ਵੀਰੋ, ਜਾਂ ਤੇ ਨਾਸੀ ਹੋਣਗੇ ਜਾਂ ਗਿੱਲ ਪਾਸੇ ਹੋ ਜੂ ਮੇਰੇ ਵੀਰੋ। ਸਾਡੇ ਭਰਾ ਦਾ ਮੇਰੇ ਬਹੁਤ ਬੜਾ ਧੰਨਵਾਦ ਹੈ। ਰੂਪਾ ਖੇੜੀ ਵਾਲੇ ਹੈ ਦੇਸ ਕਿਹੜੇ ਫਾਸਟ ਫੂਡ ਵਾਲੇ ਭਰਾ ਦਾ ਸਾਡੇ
ਹਾਂਜੀ,
ਵਧੀਆ ਵੀਰੇ, ਵਧੀਆ ਜੀ। ਸੈਮੀ 'ਚ ਪਹੁੰਚ ਗਏ ਜੀ ਅਸੀਂ। ਕਾਕਾ ਬਹੁਤ ਤਗੜਾ ਖੇਡਿਆ ਸਾਡਾ।
ਸੈਮੀ 'ਚ ਤਾਂ ਪਹੁੰਚ ਹੀ ਜਾਂਦੇ ਆਪਾਂ।
ਹਾਂ ਜੀ ਹਾਂ, ਐਤਕੀ ਆਪਾਂ ਪਾਰ ਕਰਾਂਗੇ ਕੰਮ ਐਤਕੀ।
ਸੈਮੀ ਐਤਕੀ ਦੇਖਦੇ ਹਾਂ, ਬਾਬਾ ਮਿਹਰ ਕਰੇ।
ਐਤਕੀ ਝੰਡੇ ਕੱਢਣੇ ਲਿਖਿਆ ਸਾਨੇ।
ਜ਼ੋਰ ਬਹੁਤ ਲੱਗਿਆ ਹੋਇਆ ਬੰਦਿਆਂ ਦਾ,
ਪਹਿਲੀ ਵਾਰ ਅਸੀਂ ਆਪਣੇ ਪਿੰਡ ਮੇਲਾ ਸੈਮੀ 'ਚ ਪਹੁੰਚਿਆ ਬਹੁਤ ਸਾਲਾਂ ਬਾਅਦ।
ਪਹਿਲੀ ਵਾਰੀ ਪਹੁੰਚਿਆ ਨਾ, ਪਹਿਲਾਂ ਤਾਂ ਪੂਲ ਹੀ ਨਹੀਂ ਕਲੀਅਰ ਹੁੰਦਾ ਸੀ। ਪਹਿਲੀ ਵਾਰੀ ਪੂਲ, ਇੱਕ ਵਾਰੀ ਹੋਏ ਪੂਲ ਕਲੀਅਰ, ਇੱਕ ਵਾਰੀ ਕੁਆਟਰ ਆ ਰਹੇ ਸੀ।
ਹਾਂ ਜੀ, ਕੁਆਟਰ ਆ ਰਹੇ ਤੇ ਆਪਾਂ ਉਹ ਜਿਹੜੇ ਆਪਣਾ ਜੀਵਾ ਦੇ ਜੀਵਾ ਬਾਈ ਖੇਡੇ, ਕਾਕਾ ਖੇਡੇ ਸੀ।
ਅੱਜ ਦੇਖਦੇ ਹਾਂ ਬਾਈ ਕੀ ਬਣਦਾ।
ਲੱਗਿਆ ਹੈ ਜ਼ੋਰ ਪੂਰਾ ਆ ਗਿਆ।
ਸੈਮੀ ਤਾਂ ਆਪਣੀ ਗੱਡੀ ਜਾਂਦੀ ਹੈ ਭਾਰਤ ਮਾਲਾ ਵਾਂਗੂ, ਸੈਮੀ ਜਾ ਕੇ ਫਾਟਕ ਲੱਗ ਜਾਂਦਾ।
ਇਹਦਾ ਹੀ ਬਹੁਤ ਜ਼ੋਰ ਲੱਗੇ ਸੀ ਪਰ ਹੋਰ ਹੀ ਫਾਟਕ ਸੈਮੀ ਦੇ ਪਹਿਲਾਂ ਸਾਡੇ ਪੂਲ ਕਲੀਅਰ ਆ ਦੀ, ਫਿਰ ਕੁਆਟਰ ਪੈ ਜਾ।
ਅੱਜ ਖੋਲ ਦੇਣਾ ਫਾਟਕ।
ਕਾਫੀ ਤਾਂ ਨਹੀਂ ਬਣੀ।
ਸਾਰੇ ਟੂਰਨਾਮੈਂਟ ਦੀ ਜ਼ਿੰਮੇਵਾਰੀ ਹੈ ਨਾ ਪ੍ਰਦੀਪ ਤੇ।
ਧੂੰਆਂ ਨਿਕਲਿਆ ਪਿਆ ਬਾਈ ਨਾਲ ਆਪਣੇ ਪੂਰੀ ਤੱਬੀ
ਬਾਈ ਦੇ ਨਾਲ ਆ। ਵਿਆਹ ਵਾਲਾ ਕੰਮ ਹੀ ਹੋ ਜਾਂਦਾ।
ਵਿਆਹ ਤਾਂ ਇੱਕ ਬੰਦੇ ਨੇ ਕਰਨਾ ਹੁੰਦਾ।
ਵਿਆਹ ਵਾਲਾ ਕੰਮ ਹੀ ਆ।
ਆਹ ਦੇਖ ਲੈ, ਕੌਫੀਆਂ ਕੂਫੀਆਂ ਪੂਰੀਆਂ ਚੱਲੀ ਜਾਂਦੀਆਂ ਨੇ।
ਆਹ ਕਾਫੀ ਵੀ ਆ ਗਈ ਵਿਆਹ ਨੂੰ।
ਨੈਸਕੈਫੇ।
ਧੰਨਵਾਦ ਬਾਈ।
ਵਿਆਹ ਵਾਲੇ ਬੰਦੇ ਦੀ ਕੰਮ ਦੀ ਜ਼ਿੰਮੇਵਾਰੀ ਇੱਕ ਬੰਦੇ ਦੀ ਹੁੰਦੀ ਆ।
ਇੱਧਰ ਵੀ ਲਿਆ ਦੇ ਵੀਰੇ,
ਹਾਂ,
ਇਹਦਾ ਐ ਸਮਝ ਲੈ ਵੀ ਨਾ ਡਿਸੀਜਨ ਵੀ ਦੋ ਦੋ ਤੇ ਲੈਣੇ ਪੈਂਦੇ ਨੇ ਬਾਈ।
ਲਿਆ ਦੇ ਇੱਧਰ, ਇੱਧਰ ਲਿਆ ਦੇ।
ਜੇ ਮਾੜੀ ਜਿਹੀ ਗੱਲ ਉਨੀ ਇੱਕੀ ਹੋ ਜੇ, ਸਾਰਾ ਟੂਰਨਾਮੈਂਟ ਖਰਾਬ ਹੋ ਜਾਂਦਾ ਯਾਰ।
ਗੁੱਸੇ ਹੁੰਦੇ ਬੰਦੇ। ਨਹੀਂ ਯਾਰ, ਟੂਰਨਾਮੈਂਟ ਆਪਣਾ ਪੂਰਾ ਵਧੀਆ ਹੋਇਆ, ਟਾਈਆਂ ਟੂਈਆਂ ਲੰਗਰ ਸਾਰਾ ਕੁਝ।
ਪੂਰਾ ਇਮਾਨਦਾਰੀ ਨਾਲ ਕਰਾਇਆ ਬਾਈ ਯਾਰ, ਫਿਰ ਵੀ ਕੋਈ ਨਿੰਦਦੇ ਆਪਾਂ ਕਹਿ ਨਹੀਂ ਸਕਦੇ ਹਨਾ, ਕੋਈ ਕਹਿ ਨਹੀਂ ਸਕਦਾ ਯਾਰ।
ਸਹੀ ਗੱਲ।
9:30 ਵਜੇ ਰੋਟੀ ਲਾ ਦੀ ਕਾਕਾ ਅੱਜ।
ਕੀ ਕਹਿਣਾ ਸੈਮੀ ਮੈਚ
ਪਾ ਦਾਂਗੇ ਖਲਾਰੇ ਅੱਜ ਤਾਂ, ਅੱਜ ਬਿਮਾਰੀਆਂ ਚੱਕਦੇ ਸਾਰੇ ਅੱਜ ਕਹਿੰਦਾ। ਅੱਜ ਇਹ ਕਈ ਵਾਰ ਢਿੱਲਾ ਜਾਂਦੇ, ਅੱਜ ਕਿਹੜਾ ਹੋਈ ਫਿਰਦਾ।
ਲਾਵਾਂਗੇ ਜ਼ੋਰ ਅੱਜ ਬਾਈ,
ਇੱਕ ਬਾਈ ਤੁਹਾਡਾ ਹੋਰ ਬਾਹਰ ਹੁਣ ਕਾਕੇ ਨੂੰ ਤੁਸੀਂ ਬੋਲਰ ਤੌਰ ਤੇ ਵੀ ਖੜਾ ਸਕਦੇ ਹੋ।
ਹੌਲੀ ਹੌਲੀ ਹੋ ਜਾਂਗੇ।
ਹਾਂ, ਅੱਜ ਤਾਂ ਬੋਲਿੰਗ 'ਚ ਵੀ ਜ਼ੋਰ ਦਿਖਾਇਆ ਪੂਰੀ ਤਰ੍ਹਾਂ।
ਬਾਲ ਸਾਰੇ ਮੈਚ ਵਧੀਆ ਪੈਂਦੇ। ਮਿਲਦੇ ਆ ਬਾਈ ਸੈਮੀ ਮੈਚ, ਦਿੰਨੇ ਆ ਤੁਹਾਨੂੰ ਅਪਡੇਟ।
ਹਾਂ ਜੀ,
ਹਾਂ, ਕੀ ਕਹਿਣਾ?
ਜ਼ੋਰ ਨਹੀਂ ਲਾਇਆ ਮਹਾ।
ਕਿਹਨੇ ਨਹੀਂ ਜ਼ੋਰ ਲਾਇਆ?
ਗੌਰਵ ਨੇ।
ਗੌਰਵ ਨੇ ਆਊਟ ਹੋ ਗਿਆ, ਫਿਰ ਕੀ ਹੋ ਗਿਆ?
ਨਾ ਚੱਲ ਯਾਰ ਬੇੜਾ ਚੱਲ ਚੱਲ, ਉਹਨੇ ਜਿੱਤੇ ਮਾਰੇ ਪਰਸੋਂ ਮਾਰੇ।
ਤੁਸੀਂ ਲਾ ਲੈਂਦੇ ਜ਼ੋਰ।
ਹੋਰ ਟੀਮਾਂ 'ਚ ਵੱਧ ਜ਼ੋਰ ਆਉਂਦਾ।
ਮਤਲਬ ਤੁਹਾਡੇ ਜਾ ਕੇ ਬੰਦਾ ਫਲॉप ਹੋ ਜਾਂਦਾ।
ਉਹੀ ਹੁੰਦਾ, ਹੋਰ ਨਹੀਂ ਹੁੰਦਾ ਕੋਈ। ਚੱਲ ਉਹੀ ਹੁੰਦਾ।
ਜਦੋਂ ਬਾਹਰਲਾ ਕਰਦਾ ਉਦੋਂ ਤੁਸੀਂ ਨਹੀਂ ਕੋਈ ਕਰਦੇ।
ਬਾਹਰਲਾ ਚੱਜ ਨਾ ਹੁਣ ਅੱਜ ਨਾ ਬੰਦਾ ਨਹੀਂ ਸੀ ਉਹ ਪਵਨ ਹੁੰਦਾ, ਹੁਣ ਉਹਨੂੰ ਚਾਰੀਆਂ ਬੋਲਾਂ ਬਾਰੇ।
ਠੀਕ ਆ, ਚੱਲ ਕੋਈ ਨਾ, ਨਜ਼ਾਰਾ ਲੈ ਅੱਜ ਟੂਰਨਾਮੈਂਟ ਦਾ।
ਹੋਣੀ ਹੈ। ਆਓ ਗੱਲਾਂ ਕਿਹੜੇ ਟਿਕਾਣੇ ਹੋਣਗੀਆਂ। ਆਓ ਸਾਹਮਣੇ ਕੀ ਕਹਿੰਦੇ ਫਰਵਾਰੇ ਪਿੰਡ ਦਾ ਮਾਣ ਕਰਦਾ ਹੈ। ਅੱਜ ਤੇ ਸਾਰੀ ਨੇ ਵੀ ਜੁੜਿਆ ਹੈ। ਕਾਕੇ ਕਾਕੇ ਫਿਰਦੇ ਹੈ। ਰਸੂਲਪੁਰੀਆ ਕਹਿੰਦੇ ਖੇਡਦਾ ਹੈ ਤੇ ਰਾਮਪੁਰੇ ਵਾਲਾ ਬਲਾਕ ਬਣਾਉਂਦਾ ਹੈ, ਭਾਈ ਵਾਲਾ ਬੋਲ ਬੋਲਦਾ ਹੈ ਤੇ ਸ਼ੇਪਰੀ ਵਾਲਾ ਲਾਈਵ ਜੁੜਿਆ ਹੋਇਆ ਹੈ। ਅੱਜ ਤੇ ਕਾਕੇ ਕਾਕੇ
ਕਾਫੀ ਦਾ ਪ੍ਰਬੰਧ ਬਾਈ ਬਹੁਤ ਵਧੀਆ, ਬਾਈ ਬਹੁਤ ਘੈਂਟ ਕਾਫੀ ਬਣਾਉਂਦਾ। ਬਾਕੀ ਲੰਗਰ ਦਾ ਪ੍ਰਬੰਧ ਪੂਰਾ ਵਧੀਆ।
ਤਿਆਰ ਬਰ ਤਿਆਰ ਹੈ, ਗਰਮਾ ਗਰਮੀ ਕਿਤੇ ਪੜ ਗਈ ਹੈ।
ਸਵੇਰ 10 ਵਜੇ, 8-9 ਵਜੇ ਲੰਗਰ ਸ਼ੁਰੂ ਹੋ ਗਿਆ ਬਾਈ, ਟੀਮਾਂ ਦੇ ਆਉਣ ਤੋਂ ਪਹਿਲਾਂ। ਯਾਰ
ਘਬਰਾਉਣਾ ਨਹੀਂ ਹੈਗਾ।
ਸੈਮੀ ਮੈਚ ਆ, ਘਬਰਾਉਣਾ ਨਹੀਂ ਹੈਗਾ।
ਜਮੀ ਵੀ ਨਹੀਂ। ਕੋਈ ਨਾ, ਚੜਿੱਕਾ ਵਾਲਿਆਂ ਨੂੰ ਹਰਾਉਣਾ ਉਹਦਾ ਮੂੰਹ ਅਸੀਂ ਚੜਿੱਕਾ ਵਾਲਿਆਂ ਨੂੰ ਹਰਾਉਣਾ।
ਕਿਵੇਂ?
ਜਿਹੜਾ ਜ਼ਿਆਦਾ ਔਖਾ ਹੁੰਦਾ ਉਹਦੇ ਨਾਲ ਇੱਕ ਕੁੱਟ ਦਿੰਦੇ ਹਾਂ।
ਠੀਕ ਆ, ਜਿੱਤਾਂਗੇ ਸੈਮੀ ਆਪਾਂ।
ਹਾਂ, ਜਿੱਤਾਂਗੇ ਵੀਰੇ, ਜਿੱਤਾਂਗੇ, ਫਾਈਨਲ ਵੀ ਜਿੱਤਾਂਗੇ।
ਬਸ ਠੀਕ,
ਤੇ ਅੱਗੇ ਮੈਂ ਰਾਜਾ ਹੈ।
ਠੀਕ ਆ, ਚੱਲ
ਚੜਿੱਕਾ ਵਾਲਿਆਂ ਦਾ ਪੂਛੇ ਪੂਛ ਕੁੱਟਾਂਗੇ। ਚੜਿੱਕਾ ਵਾਲਿਆਂ ਦਾ ਐਵੇਂ
ਆਪਣਾ ਨਾ ਕੁੱਟ ਦੇਣਾ, ਕੁਛ ਵੀ ਹੋ ਸਕਦਾ। ਚੱਲ ਆ ਜਾਓ ਫਿਰ। ਜਿੱਤ ਗਏ ਬਾਈ ਸੈਮੀ ਫਾਈਨਲ, ਪਹੁੰਚ ਗਏ ਫਾਈਨਲ ਦੇ ਵਿੱਚ।
ਲੈ ਬਈ ਬੱਲੇ ਰੱਖੋ ਥੱਲੇ।
ਸਾਡੀ ਟੀਮ ਪੂਰੀ ਖੁਸ਼ ਆ। ਨੀਚੇ ਰੱਖ ਦੇ।
ਲੈ ਬਈ ਅਰੇ ਖੜੇ ਬੰਦਾ ਆ ਗਿਆ।
ਲੈ ਕਾਕੇ, ਬਹੁਤ ਵਧੀਆ ਖੇਡਿਆ, ਬੋਲੇ ਸੋਨਿਹਾ।
ਖਾ ਗਿਆ ਯਾਰ ਕੱਦੂ ਦੇ ਵੀ।
ਆ ਮੁੰਡੇ ਕਹਿੰਦੇ ਕਹਿੰਦੇ ਸੈਮੀ ਜਿੱਤਾਂਗੇ, ਜਿੱਤ ਗਏ ਗਿਆਨੀ। ਚੱਕ ਤੇ ਵੱਟੇ। ਹਾਂਜੀ ਬਾਈ, ਪਹੁੰਚ ਗਏ ਆਪਾਂ ਅੱਜ ਫਾਈਨਲ ਦੇ ਵਿੱਚ। ਕਾਫੀ ਲੰਮੇ ਸਮੇਂ ਤੋਂ ਬਾਅਦ ਬਾਈ ਫਾਈਨਲ 'ਚ ਪਹੁੰਚੇ ਆ। ਬਾਕੀ ਦੇਖਦੇ ਹਾਂ ਬਾਈ ਕੀ ਬਣਦਾ। ਫਾਈਨਲ ਦੇ ਵਿੱਚ ਵੀ ਲਾਉਂਦੇ ਆ ਜ਼ੋਰ, ਬਾਬਾ ਮਿਹਰ ਕਰੇ। ਦਿੰਨੇ ਆ ਤੁਹਾਨੂੰ ਫਿਰ ਅਪਡੇਟ ਬਾਈ। ਦੇਖਦੇ ਹਾਂ ਕੀ ਬਣਦਾ ਫਾਈਨਲ ਮੈਚ ਦੇ ਵਿੱਚ। ਸ਼ੁਰੂ ਹੋਣ ਲੱਗਿਆ ਫਾਈਨਲ ਮੈਚ ਆਪਣਾ, 10-15 ਮਿੰਟ ਦੀ ਬ੍ਰੇਕ ਆ। ਦੇਖਦੇ ਹਾਂ ਬਾਈ ਕੀ ਬਣਦਾ, ਫਿਰ ਦੱਸਦੇ ਤੁਹਾਨੂੰ। ਹਾਂ, ਕੀ ਕਹਿਣਾ? ਆ ਜਾ। ਤੁੱਕੀ ਨਿਕਲ ਗਈ। ਫਾਈਨਲ 'ਚ ਪਹੁੰਚ ਗਿਆ। ਚੱਲ ਮਿਲਦੇ ਆ ਫਿਰ, ਦੇਖ ਫਾਈਨਲ। ਫਾਈਨਲ ਮੈਚ ਚੱਲ ਰਿਹਾ ਬਾਈ ਆਪਣਾ। ਖੇਡਣ ਜੋਗੇ ਰਨ ਹੋ ਗਏ ਸਾਡੇ, 80-85 ਹੋ ਗਏ। 9 11 ਨੇ ਚਾਰ ਛੱਕੇ ਮਾਰਤੇ, ਪੰਜਵਾਂ ਆਊਟ ਹੋ ਗਿਆ ਬਾਈ। ਚਲੋ ਬਾਈ, ਦੇਖਦੇ ਕੀ ਬਣਦਾ। 80-85 ਰਨ ਬਣ ਗਏ।
ਆ ਲੈ ਬਈ ਕਮ ਬੈਕ, ਕਮ ਬੈਕ।
ਤੂੰ ਮੇਰੇ ਮੁੱਕੀ ਮਾਰੀ ਨਾ, ਮੈਂ ਜੇ ਤੇਰੇ ਜਾਣ ਕੇ ਮਾਰਿਆ ਹੋਵੇ ਤੂੰ ਤਾਂ ਮੈਂ
ਉਧਰ ਕਾਕੂ ਜੀ ਪਹਿਲਾਂ ਫੋਟੋ ਕਰਾਓ।
ਬਹੁਤ ਵਧੀਆ ਖੇਡੇ।
ਲੈ ਵੀ ਮਾਰ ਦੋ ਤਾੜੀਆਂ ਜ਼ੋਰਦਾਰ।
ਕਿਉਂ ਬਾਈ?
ਕਾਕਾ
ਇਹ ਕਰਦਾ ਕਾਕਾ ਦਾ।
ਮੋਟਰਸਾਈਕਲ ਦੀ ਚਾਬੀ ਕਿਹੜੇ ਦੀ ਜੀ?
ਕੀ ਕਿਵੇਂ ਲੱਗਿਆ ਫਿਰ?
ਘੈਂਟ ਪੂਰਾ।
ਪਹਿਲੀ ਵਾਰੀ ਫਾਈਨਲ 'ਚ ਪਹੁੰਚੇ?
ਹਾਂ, ਪਹਿਲੀ ਵਾਰੀ ਪਿੰਡ।
ਲੈ ਵੀ ਮਾਰੋ ਤਾੜੀਆਂ,
ਫਾਈਨਲ ਵੀ ਜਿੱਤੇ ਆਂਦੇ ਜੇ ਕੈਚ ਨਾ ਡਰੌਪ ਕਰਦਾ।
ਮੈਂ ਨਹੀਂ ਕਰਿਆ ਚ।
ਉਹਨੇ ਗਿਆਨੀ ਨੇ।
ਲੈ ਵੀ ਦੱਸੋ ਫਿਰ,
ਗਿਆਨੀ ਨੇ ਕਰਿਆ। ਦਿਲਪ੍ਰੀਤ 20,000 ਚ ਪਿਆ ਕੈਚ।
ਕੀ ਬਾਤ ਹੈ,
ਚੱਲ ਕੋਈ ਨਾ, ਫਿਰ ਵੀ ਵਧੀਆ
20,000 ਚ।
ਬੰਦਾ ਨਹੀਂ ਤੇਰੇ ਬਾਲਰਾਂ ਨੂੰ ਢਿੱਲ ਮੇਰੇ ਵੀਰੇ।
ਰਹੇ, ਜਿੱਤ ਗਏ। ਲੈ ਜਾਓ।
ਤੇ ਫਿਰ ਜਿੱਤ ਗਿਆ ਕਹਿੰਦੇ ਮੇਰੇ ਲੱਖੇਵਾਲ ਜ਼ੋਰਦਾਰ ਤਾੜੀਆਂ।
ਇਹਨੇ ਹਰਾਤਾ ਬਾਈ ਸਾਨੂੰ ਫਾਈਨਲ ਮੈਚ, ਇਹਨੇ ਹਰਾਇਆ ਕੈਚ ਛੱਡ ਕੇ। ਕੈਚ ਫੜ ਲੈ, ਜਿੱਤਣੇ ਜਾਂਦੇ ਫਾਈਨਲ ਬਾਈ।
ਮੋਟਰਸਾਈਕਲ ਦੀ ਚਾਬੀ ਦਿਓ ਜੀ, ਮੈਨ ਆਫ the series ਦੇ ਲਈ ਕਹਿੰਦੇ ਭਰਾ ਕੋਲੇ ਹੈ ਮੋਟਰਸਾਈਕਲ।
ਕਿਸੇ ਮੈਚ ਦਾ ਕੈਚ ਫੜ ਲਿਆ ਕਰ। ਹਰੇਕ ਮੈਚ ਕੈਚ ਛੱਡਦਾ। ਕਿੱਥੇ ਕਿੱਥੇ ਲਕੋਈਏ ਤੈਨੂੰ?
ਚਲੋ ਬੈਟਿੰਗ ਬੋਲਿੰਗ ਵਧੀਆ ਕਰਤੀ। ਆਹ ਸੀਜ਼ਨ 'ਚ ਜੀ ਸਾਨੂੰ 2.5 ਲੱਖ ਰੁਪਿਆ ਮੈਚ ਬੈਟਿੰਗ ਬੋਲਿੰਗ ਵਧੀਆ ਕਰੀ ਆ।
ਕਿੱਥੇ ਲਕੋਈਏ? ਕਿੱਥੇ ਲਕੋਈਏ ਤੈਨੂੰ, ਐ ਤਾਂ ਦੱਸ ਦੇ।
ਪੱਲੀ ਪਾ ਦੋ ਇਹਦੇ।
9 11 ਨੇ ਸਿਰਾ ਕਰਤਾ। 9 11 ਨੇ ਖੇਡਣ ਜੋਗੇ ਰਨ ਕਰਤੇ ਸੀ ਯਾਰ। ਕੀ ਕਹਿਣਾ 9 11 ਆਪਣੇ ਵਲੌਗ 'ਚ?
ਬਾਈ ਹੋ ਜਾ ਕਰੀ ਬੈਟਿੰਗ ਨਾ ਮੈਂ ਬਲੌਗ ਦੇਖਣ ਵਾਲਾ ਸਾਰਿਆਂ ਨੂੰ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ। ਹੋਰ ਆਪਾਂ ਨੇ ਤਾਂ ਕੀ ਕਹਿਣਾ ਜੀ।
9 11 ਮੇਲਾ ਲੁੱਟ ਗਿਆ, ਲਾਸਟ ਤੇ 4400 ਰੁਪਇਆ ਲੈ ਗਿਆ ਚਾਰ ਛੱਕੇ ਮਾਰ ਕੇ।
ਨਹੀਂ, ਇਹ ਸਾਨੇ ਦੇਣੇ ਨੇ ਜੀ, ਉਹ ਵਿੱਚੇ ਕਟਵਾਏ ਜਾਣਗੇ ਜੀ ਉਹ।
ਨਹੀਂ ਕਟਾਏ ਜਾਂਦੇ।
ਨਹੀਂ ਕਟਵਾਉਣੇ।
ਹੋਰ ਬਾਈ, ਆ ਬਾਈ ਦਾ ਵੀ ਬਹੁਤ ਜ਼ੋਰ ਲੱਗਾ ਸੀ ਹਨਾ।
ਲਾਡੀ ਕੈਨੇਡਾ ਸਭ ਤੋਂ ਵੱਧ ਜ਼ਿੰਮੇਵਾਰ
ਫਾਈਨੈਂਸ਼ੀਅਲੀ ਸਪੋਰਟ ਕਰ
ਵਧੀਆ ਖੇਡੀ।
ਇਨਸਾਨ ਹੈ ਜਿਹਨੇ
ਸਕਦੇ ਹਾਂ ਅਸੀਂ।
ਠੀਕ ਆ।
ਬਾਹਰ ਦੂਜੀ ਕਹਿੰਦੇ ਮੇਰੇ ਵੀਰ ਜ਼ਿੰਮੇਵਾਰੀ ਨਿਭਾਈ ਹੈ। ਹਾਂ, ਸਾਰਿਆਂ ਦੇ ਵੱਡੇ ਮਾਣ ਹੋਣੇ ਹੈ।
ਕੀ ਹੋ ਗਿਆ? ਸਨਮਾਨ ਹੋਣਾ?
ਹਰਪ੍ਰੀਤ ਯੂਕੇ ਦਾ ਸਨਮਾਨ ਹੈ ਜੀ।
ਕਾਹਦੇ ਨਾਲ ਹੋਣਾ?
ਉਸ ਤੋਂ ਬਾਅਦ ਬਿੱਟੂ ਕੈਨੇਡਾ।
ਮਿਲੂਗਾ 5100 ਰੁਪਇਆ।
ਪੈਸੇ ਭਾਲਦਾ ਗਾ, ਪੈਸੇ ਭਾਲਦਾ ਗਾ।
ਭੰਗੜਾ ਤਾਂ ਪਾ ਦੇ ਦੁਬਾਰੇ।
ਪਾ
ਕੋਈ ਨਹੀਂ, ਕੋਈ ਨਹੀਂ,
ਟਾਇਰ
ਦੇ, ਪਾ ਦੇ, ਪਾ ਦੇ ਭੰਗੜਾ।
ਸਾਨੂੰ ਨਹੀਂ ਪਤਾ ਲੱਗਿਆ ਹਜੇ। ਹਾਂ, ਕੋਈ ਨਹੀਂ, ਮਿਲਦੇ ਆ, ਇਹਨੂੰ ਵੀ ਮਿਲਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ। ਹੋਰ ਕਾਲੇ ਫਿੱਟ ਆ ਹੁਣ?
ਸਕਿਨ ਵੀ ਮੂਹਰੇ ਕਰਨਾ ਗੱਲਾਂ। ਵੱਡਾ ਧੰਨਵਾਦ ਹੈ ਮਨਜੋਤ ਕੈਨੇਡਾ, ਵੱਡੇ ਮਾਣ ਕੀਤੇ ਆ ਮੇਰੇ ਵੀਰੋ
ਇਹਨੂੰ ਕਹੀ ਟੀਮ ਭਰ ਲਾ ਉਹਦੀ ਇੱਥੇ।
ਖੇਡ ਰਹੇ ਬਹੁਤ ਥਾਂ ਤੇ 1.5 ਲੱਖ ਜਿੱਤੇ ਬਗੇਲਿਓ।
ਮਨਜੋਤ ਕੈਨੇਡਾ। ਉਧਰ ਬਿੱਟੂ ਕੈਨੇਡਾ ਦਾ ਸਨਮਾਨ ਹੈ ਤੋਂ ਕਰਨ।
ਠੀਕ ਆ। ਜਿੱਤ ਗਏ ਤੁਹਾਡੇ ਪਿੰਡ ਵਾਲੇ?
ਦੂਜਾ ਪ੍ਰਾਈਜ਼, ਦੂਜਾ ਪ੍ਰਾਈਜ਼।
ਬਹੁਤ ਖੁਸ਼ ਆ ਗਿਆਨੀ ਵਾਲਾ, ਖੁਸ਼ ਆ। ਇਹਨੇ ਪਹਿਲੇ ਹੀ ਪੁੱਛ ਕਰਤੀ ਸੀ ਨਾ।
ਸੈਮੀ ਦਾ ਕਿਤਨਾ ਹੀ ਸੈਮੀ।
ਸਾਡੀ ਟੀਮ ਬਾਈ ਜਿੱਤ ਗਏ ਟੂਰਨਾਮੈਂਟ। ਅਸੀਂ ਕੀਤਾ ਇੰਜੋਏ ਮੁੰਡਿਆਂ ਨੇ। ਕਿਉਂ, ਕਿਵੇਂ ਲੱਗਿਆ ਫਿਰ? ਹੁਣ ਜਿੱਤ ਗਏ ਬਾਈ ਟੂਰਨਾਮੈਂਟ। 911 ਆ ਗਿਆ। ਸਾਡੀ ਟੀਮ ਪੂਰੀ ਖੁਸ਼ ਸਾਡੀ। ਆ ਬੱਲੀ ਜਾਏਗਾ। ਚੱਲ ਕੋਈ ਆ, ਬਾਈ ਨੇ ਫਾਈਨਲ ਹਰਾ ਸਾਨੂੰ ਕਹਿ ਛੱਡ ਕੇ। 911 ਤੇ ਪੈਸਿਆਂ ਦੇ ਛੱਕੇ ਮਾਰੇ, ਊਂ ਨਹੀਂ ਮਾਰਿਆ ਨਾ ਇਹਨੇ।
3 ਸਾਲ ਹੋ ਗਏ, ਹੁੰਦਾ ਛੱਕਾ ਇੱਕ ਨਹੀਂ
ਜਦੋਂ ਛੱਕੇ ਤੇ 1100 ਲਾਦਾ, ਉਦੋਂ ਚਾਰ ਮਾਰੇ ਲਗਾਤਾਰ।
ਆ ਮੇਰੇ ਕੋਚ ਨੇ ਲਾਏ ਨੇ ਜੀ।
ਸਰ ਨੂੰ ਮੈਂ ਕਿਹਾ ਕਾਕੇ ਹੁਣ। ਬਾਕੀ ਆ ਗਿਆਨੀ ਦੀ ਵਾਲੀ ਸਪੋਰਟ ਸੀ। ਬਹੁਤ ਇੰਜੋਏ ਕੀਤਾ ਬਾਈ ਟੂਰਨਾਮੈਂਟ, ਜਿੱਤ ਕੇ ਹੋਰ ਵੀ ਵਧੀਆ ਲੱਗਿਆ। ਆ ਬਾਈ ਨੇ ਵੀ ਬਹੁਤ ਸਪੋਰਟ ਕੀਤੀ।
ਬੀਟੀ ਮਹਾਰਾਜ ਨੇ ਲੱਗਿਆ ਵੀਰੇ, ਪਹਿਲੀ ਬਾਲ ਤੇ ਆਊਟ ਹੋ ਕੇ ਆ ਗਿਆ।
ਠੀਕ ਆ ਬਾਈ, ਮਿਲਦੇ ਆ ਫਿਰ ਅਗਲੇ ਸਾਲ। ਠੀਕ ਆ। ਚੰਗਾ ਬਾਈ ਓਏ, ਮਿਲਦੇ ਆ ਫਿਰ। 911।
ਜਿੰਨਾ ਡੋਂਗਰ ਖਾ ਦੇ ਉੱਪਰ।
ਓਕੇ ਓਕੇ ਬਾਈ, ਮਿਲਦੇ ਆ।
ਲੈ ਵੀ ਮੁੰਡਿਓ।
ਆ ਗਿਆ ਬਾਈ ਪ੍ਰਦੀਪ ਲੱਖੇਵਾਲ, ਟੂਰਨਾਮੈਂਟ ਦਾ ਕਰਤਾ ਧਰਤਾ ਸਾਰਾ ਕੁਝ ਬਾਈ।
ਹਾਂ ਬਾਈ, ਸੇਵਾਦਾਰ ਆ ਬਾਈ।
ਪੂਰਾ ਬੋਝ ਸੀਗਾ ਨਾ?
ਸੇਵਾਦਾਰ ਆ ਬਾਈ।
ਬਾਹਲਾ ਬੋਝ ਸੀ ਟੂਰਨਾਮੈਂਟ।
ਖੇਡਣ ਦਾ ਵੀ ਬੋਝ ਆ ਬਾਈ, ਟੂਰਨਾਮੈਂਟ ਤੇ ਬੋਝ ਆ। ਦੋ ਦੋ ਪਾਸੇ ਜਾਣਾ ਪੈਂਦੀ ਆ। ਬਹੁਤ ਵਧੀਆ ਯਾਰ ਕਾਕੇ, ਸ਼ਾਬਾ ਬਾਈ, ਤਗੜਾ।
ਖੁਸ਼ ਆ ਹੁਣ?
ਫੁੱਲ ਖੁਸ਼ ਆ ਵੀਰੇ। ਮੈਂ ਕਿਹਨਾਂ ਦਾ ਡਰ ਰਿਹਾ ਸੀ ਤੈਨੂੰ ਦੇਖ ਕੇ ਬਾਈ, ਮਖਾਈ ਕਰੂਗਾ ਕੰਮ ਓਏ, ਪਰ ਕਾਕਾ ਕਹਿੰਦਾ ਟੈਨਸ਼ਨ ਨਾ ਲੈ, ਕਾਇਮ ਹੋ ਕੇ ਆਊਂਗਾ। ਖਾ ਕੇ ਕੀ ਅੱਜ ਕਾਕਾ, ਸੱਚੀ ਸੱਚੀ ਦੱਸ।
ਪੂਰਾ ਰੱਬ ਦਾ ਨਾਮ ਲੈ ਕੇ ਆਏ ਬਸ ਮੈਂ ਕਿਹਾ
ਅੱਜ ਅੱਜ ਤਾਂ ਫਿਰ ਪੂਰਾ ਫਾਰਮ ਚ ਸੀਗਾ ਸ਼ੇਰ ਸਾਡਾ।
ਚਲੋ ਜਿੱਤ ਗਏ ਬਾਈ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਟੂਰਨਾਮੈਂਟ ਹੈ, ਪੂਰਾ ਨਿਰਪੱਖ ਟੂਰਨਾਮੈਂਟ।
ਸਾਫ ਟੂਰਨਾਮੈਂਟ ਕਰਾਇਆ ਬਈ, ਕੋਈ ਉਂਗਲ ਟੂਰਨਾਮੈਂਟ ਕੰਨੀ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ।
ਹਾਰਦੇ ਜਾਂ ਜਿੱਤਦੇ, ਉਹ ਚਲੋ ਆਪਣੀ ਗੇਮ ਤੇ ਡਿਪੈਂਡ ਕਰਦਾ ਹਨਾ, ਪਰ ਕੋਈ ਕਹਿ ਨਹੀਂ ਸਕਦਾ ਵੀ ਕੋਈ ਗੜਬੜ ਕਰੀ ਆਪਾਂ ਨੇ। ਜਦੋਂ ਮਰਜ਼ੀ ਕੋਈ ਬੰਦਾ ਲਾਂਭਾ ਨਹੀਂ ਦੇ ਸਕਦਾ ਇਹ ਚੀਜ਼ ਦਾ, ਕਿ ਨਹੀਂ ਬਈ?
ਬਾਕੀ ਬਾਈ ਜਿੱਤ ਗਏ ਆਪਾਂ। ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਆਂ, ਮਿਲਦੇ ਆਂ ਫਿਰ
ਅਗਲੇ ਟੂਰਨਾਮੈਂਟ ਤੇ ਟਰੋਫੀ ਚੱਕ ਕੇ ਮਿਲਦੇ ਆ ਫਿਰ।
ਓਕੇ ਬਾਈ। ਬਾਏ।